ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਜਾਂਦਾ ਸੱਜਣੋ। ਤੇ ਇਸ ਵੇਲੇ ਤੁਹਾਨੂੰ ਭਾਊ ਸੁਖਦੇਵ ਸਿੰਘ ਵਲਟੋਹੇ ਵਾਲੇ ਨਾਲ ਮਿਲਾਉਣ ਲੱਗੇ ਆ। ਵਲਟੋਹੇ ਨਗਰ ਦੇ ਵਿੱਚ ਪੰਜ ਐਨੀਮਲ ਵਿਖਾਵਾਂਗੇ ਜਿਹੜੇ ਵਿਕਰੀ ਵਾਲੇ ਇਸ ਵੇਲੇ ਭਾਊ ਸੁਖਦੇਵ ਸਿੰਘ ਵਲਟੋਹੇ ਵਾਲੇ ਕੋਲੇ ਆ ਗਏ ਨਵੇਂ ਜਾਨਵਰ, ਜਿਨ੍ਹਾਂ ਦੇ ਵਿੱਚ ਦੋ ਅੱਜ ਬੂਰੀਆਂ ਨੀਲੀ ਰਾਵੀ ਦੀਆਂ ਝੋਟੀਆਂ ਮੱਝਾਂ ਰਹਿਣਗੀਆਂ ਤੇ ਤਿੰਨ ਰਹਿਣਗੀਆਂ ਸੱਜਣੋ ਮੋਹਰਾ ਦੀਆਂ। ਆਹ ਝੋਟੀ ਵੀ ਸੂਈ ਸਵਾਈ, ਕਿੰਨੇ ਚਿਰ ਦੀ ਸੂਈ, ਬਾਕੀ ਤੁਹਾਨੂੰ ਦੂਜਿਆਂ ਤੇ ਵੀ ਪਸ਼ੂਆਂ ਤੇ ਕੇਰਾਂ ਕੈਮਰਾ ਮਾਰ ਕੇ ਤੁਹਾਡਾ ਇੰਟਰਸਟ ਵੀਡੀਓ 'ਚ ਬਣਾ ਲਈਏ। ਰਿਕਵੈਸਟ ਬੇਨਤੀ ਹਰ ਵੀਡੀਓ 'ਚ ਰਹਿੰਦੀ ਆ ਕਿ ਜਿਹੜਾ ਪਸ਼ੂ ਵੀ ਖਰੀਦਦੇ ਆ ਤਸੱਲੀ ਕਰਨਾ ਤੁਹਾਡਾ ਵੀ ਹੱਕ ਆ, ਕਿਉਂਕਿ ਤੁਸੀਂ ਸੱਜਣੋ ਇਹਨਾਂ ਤੇ ਪੈਸੇ ਜਿਹੜੇ ਉਹ ਖਰਚ ਕਰਨੇ ਹੁੰਦੇ ਆ। ਤੇ ਆਜੋ ਭਾਊ ਸੁਖਦੇਵ ਨਾਲ ਮਿਲਾਉਣਾ ਤੁਹਾਨੂੰ, ਲਈਏ ਜਾਣਕਾਰੀ। ਤੇ ਪੰਜ ਜਾਨਵਰ ਇਸ ਵੇਲੇ ਵਿਕਰੀ ਵਾਲੇ ਆ ਤੇ ਨਵੇਂ ਸੱਜਣਾਂ ਨੂੰ ਰਿਕਵੈਸਟ ਬੇਨਤੀ ਵੀ ਰਹੂਗੀ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਘੰਟੀ ਦਾ ਬਟਨ ਵੀ ਆਲ ਤੇ ਸੈੱਟ ਕਰ ਲਿਓ। ਤੁਹਾਡਾ ਧੰਨਵਾਦ ਬਹੁਤ ਬਹੁਤ ਸਾਰੇ ਭੈਣਾਂ ਭਰਾਵਾਂ ਦਾ। ਜੁੜੇ ਐਂਡ ਤੱਕ ਦੇਖਿਓ ਵੀਡੀਓ, ਕਰਕੇ ਤਸੱਲੀ ਕਰਿਓ ਖਰੀਦਦਾਰੀ। ਆਜੋ ਲਈਏ ਜਾਣਕਾਰੀ ਭਾਊ ਸੁਖਦੇਵ ਵਲਟੋਹੇ ਵਾਲੇ ਤੋਂ। ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ?
ਬੜੀ ਕਿਰਪਾ ਕੁਲਦੀਪ ਸਿੰਘ ਗੁਰੂ ਰਾਮਦਾਸ ਦੀ ਤੇ ਉਹਦੀ ਮਿਹਰ ਆ ਤੇ ਉਹਦੀ ਮਿਹਰ ਨਾਲ ਹੀ ਤੁਰੇ ਫਿਰਦੇ ਆਪਾਂ।
ਚੜ੍ਹਦੀਆਂ ਕਲਾ, ਵਾਕਿਆ ਹੀ ਸਾਹ ਵੀ ਧਾਰੇ ਆ ਹਨਾ, ਜੇ ਕੋਈ ਸੋਚੇ ਤਾਂ ਨਾ ਪੁੱਤ ਓਏ।
ਹਾਂ, ਸਾਹ ਵੀ ਧਾਰੇ ਆ ਉਹਦੇ ਹੀ, ਉਹਦੇ ਹੀ ਆ। ਹਾਂ,
ਤੇ ਭਾਊ ਜੀ ਆਪਣਾ ਐਡਰੈਸ ਦੱਸ ਦਈਏ।
ਐਡਰੈਸ ਆਪਣਾ ਪਿੰਡ ਵਲਟੋਹਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਨਾਮ ਮੇਰਾ ਸੁਖਦੇਵ ਸਿੰਘ, ਨੰਬਰ ਹੈਗਾ 8872880566, 77103 71036। ਤੇ ਸੰਧੂਆਂ ਦੀਆਂ ਬਾਈਕਾਂ ਬਾਹਰ ਬਾਬੇ ਭਾਈ ਚੜ੍ਹ ਸਾਹਿਬ ਦਾ ਵੱਡਾ ਗੁਰਦੁਆਰਾ ਮੇਨ, ਉੱਥੋਂ ਕੋਈ ਆਣ ਕੇ ਪੁੱਛ ਲੈ ਸੁਖਦੇਵ ਦਾ।
ਹਾਂ, ਨਾਲੇ ਕਰੇ ਨਮਸਕਾਰ ਤੇ ਨਾਲੇ ਮੱਝ ਲੈ ਜੇ ਵਲਟੋਹੇ ਨਗਰ ਚੋਂ ਹੈ।
ਬਸ ਬੜਾ ਗੁਰਦੁਆਰਾ ਯਾਰਾ, ਬੜੀ ਮਿਹਰ, ਬੜੀ ਬੜੀ ਕਿਰਪਾ ਉੱਥੇ।
ਹਾਂ, ਬੜੀ ਕਿਰਪਾ ਉਹ ਦਾਤੇ ਦੀ ਹਨਾ, ਤੇ ਹਰ ਇੱਕ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦਾ ਹਨਾ ਬਾਬਾ ਭਾਈ ਝਾੜੂ।
ਹਾਂ, ਹਰ ਇੱਕ ਦੀਆਂ ਆਪਾਂ ਨੂੰ ਉਹਨੇ ਬੜਾ ਕੁਝ ਦਿੱਤਾ ਕੁਲਦੀਪ ਸਿੰਘ, ਉਹਦੀ ਮਿਹਰ।
ਚਲੋ ਸੇਵਾ ਨੂੰ ਮੇਵਾ ਲੱਗਦਾ ਹੀ ਆ, ਜੇ ਕੋਈ ਕਰੇ ਮਨ ਚਿੱਤ ਲਾਵੇ ਹਨਾ, ਜੇ ਕੋਈ ਚਿੱਤ ਲਾ ਕੇ ਸੇਵਾ ਕਰਦਾ ਹਨਾ ਤੇ ਉਹ ਤਾਰਦਾ ਹੀ ਆ, ਹਰੇਕ ਹੀ ਤਾਰੂ ਹਨਾ।
ਹਾਂਜੀ ਹਾਂਜੀ, ਹਾਂ ਹਾਂ, ਬੜਾ ਤਾਰਦਾ ਉਹ।
ਤੇ ਭਾਊ ਸੁਖਦੇਵ ਸਿੰਘ ਅੱਜ ਦੋ ਫਿਰ ਬੂਰੀਆਂ ਤੇ ਨੀਲੀ।
ਆ ਇਹ ਨਾ ਕੁਲਦੀਪ ਸਿੰਘ ਆਪਣੇ ਕੋਲ ਇਹੋ ਜਿਹੀ ਬੂਰੀ ਨਹੀਂ ਇੱਕ ਘਰ ਦੀ, ਜਿਹੜਾ ਆਉਂਦਾ ਸੀ ਨਾ ਇਹ ਮੈਨੂੰ ਦਿਓ।
ਹਾਂ, ਇਹਦੀ ਡਿੱਟੋ ਕਾਪੀ ਆ ਉਹਦੀ।
ਆਹੋ ਭੈਣ ਉਹਦੀ ਜਿਵੇਂ ਉਹਦੀ ਭੈਣ।
ਇਹ ਨਾ ਹੋਵੇ ਅੱਜ ਰੌਲਾ ਪੈ ਜੇ ਵੀ ਆਹ ਨਹੀਂ ਉਹ, ਆਹ ਨਹੀਂ ਉਹ ਹਨਾ, ਨਿਸ਼ਾਨੀਆਂ ਲਾ ਕੇ ਆਇਓ ਕਹੇ।
ਆਹੋ ਆ ਨਹੀਂ ਆ, ਪਰ ਇੱਕ ਗੱਲ ਹੈਗੀ ਆ ਭਾਈ, ਇਹ ਹੈ ਵਾਅਦੇ ਨਾ ਆਖਣਾ ਭੈਣ ਭਰਾਵਾਂ ਨੂੰ, 8 ਫੈਂਟ 40 ਗ੍ਰੈਵਿਟੀ, ਜਿਹੜਾ ਮਰਜੀ ਬੰਦਾ ਕਢਾ ਕੇ ਲੈ ਜੇ, 13 ਕਿਲੋ ਦੁੱਧ ਕੰਡੇ ਤੇ ਮਨਾ ਕੇ ਦੇ ਦੂੰ।
13 ਕਿਲੋ ਦੁੱਧ, 8 ਫੈਂਟ ਤੇ 40 ਗ੍ਰੈਵਿਟੀ।
ਤੇ 8 ਫੈਂਟ 40 ਗ੍ਰੈਵਿਟੀ ਆ,
ਕਿਆ ਬਾਤ ਆ, ਬੜਾ ਚੰਗਾ ਦੁੱਧ ਦਿੰਦੀ ਆ।
ਤੇ 13 ਕਿਲੋ ਦੁੱਧ ਕੰਡੇ ਤੇ ਮਨਾ ਕੇ ਦੇਊਂਗਾ ਮੇਰੇ ਆਪਦੇ ਘਰ।
ਗਾਂ ਨਹੀਂ ਸਾਡਾ ਪਤਾ।
ਗਾਂ ਜੇ ਕੋਈ ਪਾਲੂ ਤੇ ਚੋਲੂ।
ਠੀਕ ਆ।
ਹਾਂ, ਆਪਣੀ ਹਰ ਵੀਡੀਓ 'ਚ ਇਹ ਬੇਨਤੀ ਆ ਵੀ ਜਿਹੜੇ ਬੰਦੇ ਨੇ ਇੱਥੋਂ ਧਾਰਾ ਮਾਰ ਕੇ ਲੈ ਗਿਆ, ਆਪਣੀ ਮੈਂ ਦੀ ਗਰੰਟੀ ਕੋਈ ਨਹੀਂ।
ਤੇ ਆਪਣੇ ਤਾਂ ਪਤੀਲੇ ਰਹਿੰਦੇ ਹੁੰਦੇ ਆ। ਠੀਕ ਆ।
ਗਰੰਟੀ ਉਹਦੀ ਆ ਜਿਹੜੀ ਕਿਸੇ ਦੇ ਆਨਲਾਈਨ ਗਈ 3 ਦਿਨਾਂ ਦੀ, ਜਿਆਦੀ ਉਹਦੀ ਵੀ ਨਹੀਂ।
ਹਾਂ ਠੀਕ ਆ, ਸਾਹ ਵਾਲੀ ਚੀਜ਼ ਆ।
ਸਾਲ ਹੀ ਚੀਜ਼ ਆ, 3 ਦਿਨ ਗਰੰਟੀ ਦਾਂਗੇ।
ਓਕੇ।
ਹਾਂ,
ਤੇ ਇਹ ਝੋਟੀ ਫਿਰ ਨੀਲੀ ਰਾਵੀ ਦੀ ਬੂਰੀ
ਇਹ ਪਹਿਲਾ ਸੂਆ ਕੁਲਦੀਪ ਸਿੰਘ, ਚੌਗੀ ਦੰਦਾਂ ਤੋਂ।
ਪਲੂਣ ਸੂਈ ਆ ਤੇ ਮੂੰਹੋਂ ਚੌਗੀ।
ਆਹ ਜਿਹੜਾ ਬੰਦਾ ਚੋਣ ਮੇਰੀ ਮੈਂ ਨਕਾਤ ਕਰ ਜੇ, ਮੈਂ 5000 ਰੁਪਇਆ ਇਨਾਮ ਦੇਉ।
ਨਹੀਂ ਠੀਕ ਆ ਫਿਰ ਹਨਾ।
ਪੰਜਾਂ ਮਹੀਂ ਦੇ ਵਿੱਚੋਂ ਕੋਈ ਮੈਂ ਨਕਾਤ ਕਰ ਜੇ ਨਾ, 5000 ਰੁਪਇਆ ਇਨਾਮ ਦੇ।
ਹਾਂ
ਪੂਰ ਮਾਰੇ ਡੋਕਾ ਲਾਵੇ ਮੇਰੀ ਮੈਂ, ਗਰੰਟੀਆਂ ਇੰਨੀਆਂ ਆਪਾਂ।
ਹਾਂ, ਗਰੰਟੀਆਂ। ਤੇ ਇਹ ਅੱਛਾ ਸੂਆ ਪਹਿਲਾ ਹੀ ਤੇ ਪਿਓਰ ਨੀਲੀ
ਸੂਆ ਪਹਿਲਾ ਕੁਲਦੀਪ, ਪਿਓਰ ਨੀਲੀ ਕੁਲਦੀਪ ਸਿੰਘ, ਚੋਣ ਤਾਂ ਦੀ ਮੈਨੂੰ ਹੀ ਲੱਗਾ ਹੋਰ ਤਾਂ ਫਾਟਾਂ ਪਾਉਂਦੀ ਆ।
ਤੇ ਨਾਲੇ ਬੂਰੀ
ਤੇ ਮੈਂ
ਤੇ ਸੂਈ ਕਿੰਨੇ ਚਿਰ ਦੀ?
ਸੂਈ ਹੈਗੀ ਏ 5-26 ਦਿਨਾਂ ਦੀ, ਕੋਈ ਮਹੀਨੇ ਦੀ ਮੰਨ ਕੇ ਲਵੇ ਆਪਣੇ ਤੋਂ।
ਓਕੇ, ਮਹੀਨੇ ਦੀ ਮੰਨ ਕੇ ਲਵੇ। ਕੱਟਾ ਮਗਰ ਆ ਗਿਆ ਨੀਲੀ ਦਾ।
ਆ ਤੇ ਪਹਿਲਾਂ ਝੋਟੀ ਕੁਲਦੀਪ ਸਿੰਘ ਨੀਲੀ ਆਉਣੀ ਮਹੀਨੇ ਬਾਅਦ ਆ ਦੁੱਧ ਤੇ।
ਹਾਂ ਓਕੇ, ਹਾਂ
ਜਿਹੜੀ ਨੀਲੀ ਮੈਂ ਆ ਨਾ ਅਸਲ, ਉਹਨੇ ਮਹੀਨੇ ਬਾਅਦ ਦੁੱਧ ਤੇ ਆਉਣਾ। ਲੱਖ ਲੋਕੀ ਬੌਲੇ ਚਾਖੀ ਜਾਣ, 12-13 ਕਿਲੋ ਨਹੀਂ ਦਿੰਦੀਆਂ।
ਠੀਕ ਆ।
ਹਾਂ ਹਾਂ, ਇਹ ਜੱਦੀ ਪੁਰਛੀ ਆਪਣਾ ਮਾਲ ਰੱਖਦੇ ਆ, 100 ਪੀੜ੍ਹੀ ਤੋਂ ਹੀ ਰੱਖਦੇ ਆ, ਆਪਣੇ ਕੋਲ ਤਾਂ ਰਵਾ ਹੀ 100 ਪੀੜ੍ਹੀ ਦਾ ਜੇ ਹੈਗਾ।
ਓਕੇ। ਤੇ ਇਹਦੀ ਹਾਂ ਠੀਕ ਆ।
ਹਾਂਜੀ,
ਤੇ ਇਹਦੀ ਤੋਰ ਕਰਾਈਏ ਚੈੱਕ ਆਪਣੇ ਭੈਣਾਂ ਭਰਾ।
ਆਵੇ ਕਰਾ
ਜਮਾਂ ਹੀ ਆਪਣੇ ਵਾਲੀ ਮੈਂ ਤੇਰੇ ਘਰ ਵਾਲੀ ਦੀ ਡਿੱਟੋ ਕਾਪੀ
ਉਹ ਚੀਜ਼ ਤੇ ਕੁਲਦੀਪ ਸਿੰਘ ਗੁਣ ਵੀ ਉਹਦੇ ਆਲੇ ਆਏ ਦੇ ਜਿਹੜੇ।
ਇਹਦੇ ਚ। ਤੇ ਫਿਰ ਇਹਦਾ ਘਰੇ ਰੱਖਣ ਵਾਲੀ ਚੀਜ਼ ਆ ਹਨਾ, ਚਾਰੂ ਵੀ ਬੜੀ ਆ।
ਹਾਂ ਹਾਂ, ਜੇ ਆਪਣੀ ਮੈਂ ਨੇ ਉਹ ਕੱਟੀ ਨਾ ਕਿਤੇ ਦਿੱਤੀ ਹੁੰਦੀ ਤੇ ਆਪਾਂ ਮੈਂ ਇਹ ਘਰ ਰੱਖਣੀ ਤੇ ਉਹ ਵੇਚਣੀ।
ਹਾਂ ਕਿਆ ਬਾਤ ਆ,
ਚਾਰੂ ਤਾਂ ਦੋਈ ਜਿਆਦੀ ਕੁਲਦੀਪ ਸਿੰਘ, ਪੰਜੇ ਮਈ ਆਂਦੀਆਂ ਵੀ ਜੇ ਜੋ ਕੋ ਮਰਜ਼ੀ ਸਾਨੂੰ ਪਾਈ ਜਾ।
ਬੜੀ ਚੰਗੀ ਮੈਂ। ਠੀਕ ਆ, ਓਕੇ ਰਿਪੋਰਟ ਹਨਾ।
ਹਾਂ,
ਬੱਚੇ ਦਾ ਵੀ ਬੜਾ ਮੋਹ ਕਰਦੀ ਆ।
ਬੜਾ ਬੜਾ
ਕਿਆ ਬਾਤ ਆ ਸੱਜਣੋ, ਵੇਖੋ ਲੇਵਾ ਭਾਂਡਾ ਕਰਮਾਂ ਵਾਲੀ ਪਲੂਣ ਸੂਈ ਝੋਟੀ ਨੀਲੀ ਦੀ ਸੂਲ ਤੱਕ ਮਾਰਕਾ ਵੇਖੋ ਹੈ ਨਾ, ਕਿਆ ਬਾਤਾਂ ਵਾਲੀ। ਨਹੀਂ ਰਹਿਣ ਦੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਤੇ ਚੋਣ ਤਾਂ ਕੁਲਦੀਪ ਸਿੰਘ ਦੀ ਮੈਨੂੰ ਹੀ ਲੱਗਾ, ਬਹੁਤ ਹੀ ਜ਼ਿਆਦੀ ਚੋਣ ਪੋਲੀ।
ਐਡੀ ਚੰਗੀ ਹਨਾ।
ਲੋਕ ਕਹਿੰਦੇ ਬੂਰਗਾ ਮਾਈ ਕਾਈਦੀਆਂ ਦੀਆਂ ਰੂ ਵਰਗੀਆਂ ਨਾ ਦੋਵੇਂ ਹੋਣ ਤੇ ਫਾਇਦਾ ਕੀ ਲੈਣ ਦਾ।
ਠੀਕ ਆ, ਠੀਕ ਆ। ਤੇ ਰੇਟ ਇਹਦਾ ਭਾਊ?
ਰੇਟ ਤਾਂ ਕੁਲਦੀਪ ਸਿੰਘ ਤੂੰ ਹੀ ਦੱਸ ਦੇ ਜਿੰਨੇ ਕੁ ਦੀ ਹੈਗੀ। ਮੈਂ
ਨਹੀਂ ਦੱਸ ਦੇ।
ਕੁਲਦੀਪ ਸਿੰਘ ਮੈਂ ਤਾਂ ਆਪਣੀ ਹੈਗੀ 1.5 ਦੀ ਵੀ, ਪਰ ਆਪਾਂ ਨਾ 1.5 ਦੀ ਦੇਣੀ ਨਾ 30 ਦੀ ਦੇਣੀ, ਇੱਕ 18 ਦੀ ਮੈਂ ਦੇਣੀ ਆ ਨਾ,
ਓਕੇ, ਵੀ ਮੁੱਲ ਹੀ ਕੋਈ ਨਹੀਂ। 1 ਲੱਖ ਤੇ ਉਹਦੇ ਚੋਂ
18,000 ਦੀ। ਉਹ ਚ ਆਏ ਭੈਣ ਭਰਾ ਦਾ ਮਾਨਤਾ
ਕਰ ਦਈਏ ਥੋੜਾ ਬਹੁਤਾ ਕਿ ਨਹੀਂ?
ਇੱਕ 15 ਦੀ ਹਾਂ ਨਾ ਦੇ ਦਾਂਗੇ, ਜਿਹ ਚ 500 ਛੋਟ ਕਰਾਂਗੇ।
1 ਲੱਖ ਤੇ 15,000 ਦੀ
1,15,000 ਦੀ ਮੈਂ ਏਡੀ ਝੋਟੀ ਕਿਸ ਲੱਖੀ ਨਹੀਂ ਦਿੰਦਾ
ਬੂਰੀ ਵੀ ਤੇ ਨੀਲੀ ਵੀ।
ਨੀਲੀ ਵੀ।
ਪਿੱਛੋਂ ਐ ਨੂੰ ਕਰ ਦਈਏ ਇੱਕ ਵਾਰੀ ਫੇਰ ਕਰਾ ਦਈਏ ਤਸੱਲੀ, ਕੋਈ ਰਹਿ ਨਾ ਜਾਵੇ ਕਸਰ।
ਹਾਂ, ਕਰਕੇ ਕਰਕੇ ਹਾਂ, ਗਿੱਠ ਗਿੱਠ ਦੀ ਵਿਰਲਿਆ ਤੇ ਕਿਤੇ ਕੱਲਾ ਕੱਲਾ ਥਣ ਲੱਗਾ।
ਹਾਂ
13 ਕਿਲੋ ਕੰਡੇ ਤੇ ਤੋਲ ਕੇ ਜੇ ਕੋਈ ਬਗੇਰਾ ਆਨਲਾਈਨ ਮੰਗਾਉਂਦਾ, 12 ਕਿਲੋ ਦੀ ਗਰੰਟੀ ਨਾ ਦੇਉ, ਪੱਕੀ ਜਿਹੜੀ
ਪੱਕੀ ਇੰਨੀ ਖਰੀ ਦੁੱਧ ਨੂੰ ਮੈਂ।
ਬਹੁਤ ਹੀ ਜ਼ਿਆਦੀ ਕਰੀ।
ਓਕੇ।
ਠੀਕ ਆ। ਤੇ ਆਹ ਬੂਰੀ ਦਾ ਕੀ ਲੇਖਾ ਜੋਖਾ?
ਇਹਦੇ ਥੱਲੇ ਕੁਲਦੀਪ ਸਿੰਘ ਪੰਜਵੇਂ ਦਿਨ ਦੀ ਛੇਵੇਂ ਦੀ ਸੂਈ ਆਏ।
ਠੀਕ ਆ।
14 ਕਿਲੋ ਮੇਰੇ ਘਰੋਂ ਮਿਣ ਕੇ ਲੈ ਜੇ, 13 ਕਿਲੋ ਗਰੰਟੀ ਨਾਲ ਦੇ ਦੂੰ ਮੈਂ।
13 ਕਿਲੋ ਹੁਣ ਇਹਦੇ ਕੋਲੇ ਗਰੰਟੀ ਵਾਲਾ, 5-6 ਦਿਨਾਂ ਦੀ ਸੂਈ ਥੱਲੇ, ਵੱਡੇ ਢਾਂਚੇ ਦੀ।
ਸੂਈ ਥੱਲੇ। ਬਹੁਤ ਹੀ ਜ਼ਿਆਦੀ ਮੈਂਹ ਜ਼ਿਆਦੀ ਕੁਲਦੀਪ ਸਿੰਘ।
ਤੇ ਸੂਆ?
ਸੂਆ ਦੂਜਾ।
ਬਾਡੀ ਸਟਰਕਚਰ ਬੜਾ ਵੱਡਾ ਹਨਾ?
ਛਿੱਗੀ ਦੰਦਾਂ ਤੋਂ।
ਦੰਦਾਂ ਤੋਂ ਛਿੱਗੀ।
ਹਾਂ।
ਚੋਣ 100 ਦੀ 100।
100 ਦੀ ਵੀ 200।
ਅੱਛਾ।
ਆ 100 ਦੀ 100 ਤਾਂ ਵੱਖਰੀ ਗੱਲ, 200 ਹੀ।
ਅੱਛਾ, ਐਡੀ ਚੰਗੀ ਆ।
ਬਹੁਤ ਹੀ ਚੰਗੀ।
ਕਿਆ ਬਾਤ ਆ। ਲਓ ਵੀ ਸੱਜਣੋ, ਤੋਰ ਚੈੱਕ ਕਰ ਲਓ। ਬਾਡੀ ਸਟਰਕਚਰ ਵੱਡੇ ਦੀ ਆ ਤੇ ਥਣ ਲੇਵੇ ਦੀ ਕੁਆਲਿਟੀ ਤੁਹਾਡੇ ਸਾਹਮਣੇ। ਹਾਂਜੀ।
ਕੁਲਦੀਪ ਸਿੰਘ, ਮੈਂਹ ਆ ਜਿਹਨੂੰ ਮੈਂਹ ਆਂਦੇ, ਗੰਦ ਨਹੀਂ।
ਹਾਂ, ਗੋਲਡਨ ਬੂਰੀ ਆ ਗਈ।
ਹਾਂ।
ਨਹੀਂ, ਵਾਕਿਆ ਹੀ।
ਮੇਰੇ ਮਾਲੀ ਦਾ ਭੁਲੇਖਾ ਪਾਉਂਦੀ ਹੈ ਨਾ।
ਹਾਂ, ਨਹੀਂ ਚੰਗੀ ਆ, ਬੜੀ ਜਾਨਦਾਰ ਆ ਹਨਾ।
ਹਾਂ।
ਤੇ ਪਹਿਲਣ ਨੇ ਦੁੱਧ?
ਪਹਿਲਾਂ ਨੇ ਦੁੱਧ 13 ਕੇ 14 ਲੀਟਰ ਜਿਹੜਾ ਸਹੀ ਚਵਾਇਆ।
ਠੀਕ ਆ।
ਹਾਂ।
ਐਤਕੀ ਦੇਈ ਜਾਊ 15?
15 ਤੋਂ ਵੱਧ ਜਾਊ ਕੁਲਦੀਪ ਸਿੰਘ।
ਵੱਧ ਜਾਊਗੀ।
ਜਿੰਨਾ ਮੈਂਹ ਰਾਸ਼ਨ ਚੁੱਕਦੀ ਹੈ ਨਾ, ਮੈਂਹ ਦੁੱਧ ਹੋ ਸਕਦਾ 18 ਕਿਲੋ ਦੇ ਜੇ, ਪਰ ਆਪਾਂ ਨਹੀਂ ਕਿਸੇ ਨੂੰ ਗਰੰਟੀ ਦੇਣੀ।
ਹਾਂ, ਠੀਕ ਆ, ਅਗਲੇ ਦੀ ਸੇਵਾ ਤੇ।
ਅਗਲੇ ਦੀ ਸੇਵਾ ਤੇ।
ਮਗਰ ਇਹਦੇ ਕੱਟਾ।
ਮਗਰ ਇਹਦੇ ਕੱਟਾ।
ਸੁਭਾਅ ਬੜਾ ਚੰਗਾ ਹਨਾ ਇਹਦਾ?
ਬਹੁਤ ਹੀ ਚੰਗੀ ਕੁਲਦੀਪ ਸਿੰਘ।
ਠੰਡੀ ਧੀਰੀ।
ਹਾਂ। ਇੱਧਰ।
ਮੋਟੀ ਬੜੀ ਚਵਾਈ ਹਨਾ?
ਬਹੁਤ ਹੀ ਜ਼ਿਆਦੀ। ਲੋਕੀ ਇੱਥੇ ਨਾ ਬੰਦੇ ਮੈਨੂੰ ਆਂਦੇ ਬੂਰੀ ਮੈਂਹ ਕੈਡੀ ਹੁੰਦੀ ਹੈ। ਉਹ ਮੈਂ ਕਿਹਾ ਕਿੱਥੇ ਹੁੰਦੀ ਹੈ?
ਸਾਰੀਆਂ ਥੋੜੀ ਬੂਰੀਆਂ ਕਰੜੀਆਂ ਹੁੰਦੀਆਂ, ਵਾਸਤਾ ਹੀ ਨਹੀਂ ਮੈਂਹ ਨੂੰ ਹਨਾ।
ਹਾਂ, ਇੱਧਰ
ਬੱਚਾ ਛੱਡੋ ਜਾਂ ਨਾ ਛੱਡੋ,
ਨਾ ਨਾ ਕੋਈ।
ਖਰੀ ਆ।
ਕੁਲਦੀਪ ਸਿੰਘ, ਮੈਂ ਚ ਲਾਮਾ ਹੀ ਕੋਈ ਨਹੀਂ ਬੂਰੀਆਂ।
ਵਾਕਿਆ ਹੀ ਹਨਾ।
ਪੰਜਾਂ ਹੀ ਮਹੀਂ ਚ ਅੱਜ ਲਾਮਾ ਨਹੀਂਗਾ।
ਓਕੇ, ਇਹਦਾ ਫਿਰ?
ਹਾਂ, ਇਹਦਾ ਕੁਲਦੀਪ ਸਿੰਘ ਜੇ 1.35 ਮੰਗੀਏ ਤਾਂ ਵੀ ਮਿਲਣਾ, 1.25 ਦੀ ਮੈਂਹ ਵਿਕਣੀ ਆ।
ਹਾਂਜੀ।
1.22 ਦੀ ਮੈਂਹ ਦੇਣੀ ਆਪਾਂ, ਹਾਂ ਨਾ।
1,22,000 ਦੀ।
ਆ 500 ਛੋਟ ਕਰਾਂਗੇ ਹਾਂ, ਕੋਈ ਮੈਂਹ ਮਹਿੰਗੀ ਆਖ ਜੇ ਲਿਆ ਕੇ।
ਉਹਦੇ ਚੋਂ? 1.22 ਚੋਂ। ਵਾਕਿਆ ਹੀ 100 ਦੀ 100।
ਹੈ 100 ਦੀ 200 ਮੈਂ ਆ, 100 ਦੀ 100 ਦਾ ਆਰੇ ਕੀ ਆ।
ਵਾਕਿਆ 100 ਦੀ 100 ਤਾਂ ਹਰ ਇੱਕ ਹੀ ਆ ਹੈ।
ਆ 200।
ਓਕੇ, ਤੇ ਮਗਰ ਆ ਗਿਆ ਕੱਟਾ ਨਾੜੂਆ ਨਾਲ ਆ।
ਹਾਂ,
ਤੇ ਇਹਦਾ ਕੀ ਲੇਖਾ ਜੋਖਾ?
ਇਹ ਦੂਜਾ ਸੂਆ ਕੁਲਦੀਪ ਸਿੰਘ, ਝੋਟੀ ਸੂਈ, 14 ਕਿਲੋ ਮੇਰੇ ਘਰੋਂ ਦੁੱਧ ਚੋ ਕੇ ਲੈ ਜਾ।
ਓਕੇ, ਸੂਈ ਨੂੰ ਕਿੰਨੇ ਦਿਨ ਹੋ ਗਏ?
ਸੂਈ ਨੂੰ 8 ਹਫ਼ਤਾ ਹੋ ਗਿਆ।
ਹਫਤਾ ਸੂਈ ਨੂੰ ਹੋ ਗਿਆ।
ਮਗਰ ਕੱਟੀ।
ਹਫਤੇ ਤੋਂ 10 ਦਿਨਾਂ ਦੀ ਸੂਈ, ਮਗਰ ਕੱਟੀ।
ਮਗਰ ਕੱਟੀ।
ਤੇ ਕੱਟੀ ਇੱਕ ਥਣ ਚੁੰਗ ਵੀ ਗਈ, ਉਹਦੀ ਵੀ ਚੁੰਗ ਗਈ, ਉਹਦੀ ਵੀ ਚੁੰਗ ਗਈ।
ਆਇਆ ਉਹ ਰਾਜੂ
ਰਾਜੂ ਦਾ ਚਲਾ ਗਿਆ, ਚੱਲ ਕੋਈ ਨਹੀਂ। ਉਹ ਵੇਖ ਚੁੰਗ ਗਈ ਝੋਟੀ, ਇਹਨੂੰ ਬੰਨ੍ਹ ਦੇ। ਮੈਂ ਤਾਂ ਨਾ ਪਹਿਲਾਂ ਇਹ ਚੁੰਗ ਗਈ, ਚੱਲ ਕੋਈ ਨਹੀਂ, ਇਹਨਾਂ ਨੇ ਚੁੰਗਣਾ। ਵੇਖੋ ਤੁਰਦੀ ਦਾ ਲੇਵਾ ਭਾਂਡਾ ਇਹਦਾ, ਮੂਹਰਲਾ ਥਣ ਜਿਹੜਾ ਸਾਰਾ ਹੀ ਕੱਟੀ ਚੁੰਗ ਗਈ ਸੀ ਸੱਜਣੋ, ਕੋਲੇ ਖੜਿਆ ਵੇਖਿਓ। ਦੂਜਾ ਸੂਆ ਸੂਈ ਸਵਾਈ ਵਲਟੋਹੇ ਨਗਰ ਦੇ ਵਿੱਚ, ਕਰ ਲਓ ਚੈੱਕ।
ਸਿੰਗਲ ਹੱਡੀ ਦੀ ਹੈ ਨਾ ਭਾਊ ਜੀ?
ਬੜੀ ਮੈਂਹ ਭਾਊ ਚੰਗੀ।
ਚੋਣ ਚਾਣ 100 ਦੀ 100।
ਅਜੇ ਭਾਊ ਮਾਤੜ ਘਰੋਂ ਮੈਂਹ ਲਈ ਆ।
ਹਾਂ,
16 ਕਿਲੋ ਮੈਂਹ ਦੁੱਧ ਦੇ ਜੂ ਕੁਲਦੀਪ ਸਿੰਘ।
ਐਡੀ ਖਰੀ ਆ, ਮਗਰ ਕੱਟੀ।
ਬਹੁਤ ਹੀ ਖਰੀ ਮੈਂਹ, ਮਗਰ ਕੱਟੀ।
ਕਿਆ ਬਾਤ ਕਹਿ ਦਈਏ। ਵੇਖੋ ਸੱਜਣੋ ਲੇਵਾ ਭਾਂਡਾ ਕਰਮ ਵਾਲੀ ਨੂੰ ਹੈ ਨਾ, ਗਾਵਾਂ ਵਾਲਾ ਲੇਵਾ ਹੈ ਨਾ ਭਾਊ?
ਹਾਂ, ਗਾਵਾਂ ਕਿਤੇ ਚਵਾ ਦੋਵੇਂ ਚੰਗਾ ਜੀ।
ਸਿੰਗਲ ਹੱਡੀ ਦੀ, ਠੀਕ ਆ। ਇਹਦਾ ਫਿਰ
ਇਹਦਾ ਕੁਲਦੀਪ ਸਿੰਘ ਨਾ ਜਿਹੜੀ 95,000 ਰੁਪਏ।
90 ਤੇ 5, 95,000 ਦੀ।
ਹਾਂ, 95।
ਹਾਂ ਨਾ, ਕੋਈ ਚੱਕਰ ਨਹੀਂ ਹਨਾ ਲੈਣੀ।
ਹਾਂ ਨਾ, ਕੋਈ ਮਹਿੰਗੀ ਥੋੜਾ ਹੈ।
ਹਾਂ, ਲਊਗਾ ਅਗਲਾ।
ਹਰ ਇੱਕ ਬੰਦੇ ਦੀ ਜਾਨ ਹੈ।
ਨਹੀਂ, ਚੰਗੀ ਆ, ਸੂਈ ਆ।
14 ਕਿਲੋ ਦੁੱਧ ਵੀ 13 ਮਿਲ ਜਾਣਾ।
ਹਾਂ, ਤੇ ਸੂਈ ਸਵਾਈ ਚੋ ਕੇ ਲਵੇ।
ਸੂਈ ਸਵਾਈ ਕੋਈ ਇਹ ਚ ਤਸੱਲੀਆਂ ਕਰ ਕਰ ਖੜੇ।
ਨਹੀਂ, ਠੀਕ ਆ।
ਹਾਂ, ਇਹ ਦੂਜਾ ਸੂਆ ਝੋਟੀ ਸੂਈ ਆ।
ਆਹ ਕੀ ਹਿਸਾਬ ਆ? ਓਕੇ,
ਮਾੜਾ ਜਿਹਾ ਇਸ ਲੱਤ ਨੂੰ ਸਰਨ ਪੈਂਦਾ ਉਸਦੀ।
ਉਰਲੀ ਨੂੰ ਮਾੜਾ ਜਿਹਾ ਹੈਗਾ, ਟੁਣਕਾ ਲਾਉਂਦੀ ਆ।
ਹਾਂ, ਜੇ ਸੌਦਾ ਕਰੇ ਆਪਾਂ ਕਢਾ ਕੇ ਦੇ ਦਾਂਗੇ।
ਅੱਛਾ, ਠੀਕ ਆ, ਇਹਦਾ ਕੋਈ ਬਾਹਲਾ ਵੱਡਾ ਕੰਮ ਨਹੀਂ।
ਹਾਂ, ਨਾ ਕੋਈ ਵੱਡਾ ਨਹੀਂ।
ਇਹ ਕਿੰਨੇ ਦਿਨਾਂ ਦੀ ਸੂਈ, ਕਿੰਨਾ ਦੁੱਧ ਆ?
ਇਹ 6ਵੇਂ ਦਿਨ ਦੀ ਸੂਈ, ਮਗਰ ਕੱਟਾ, ਕੱਟੀ ਇਹਦੇ ਕਿ ਕੱਟਾ ਨਹੀਂ, ਉਹਦੇ ਮਗਰ ਕੱਟਾ ਜੋ ਇਹਦੇ ਕੱਟੀ ਜੋ ਅੱਜ।
ਓਕੇ,
ਉਹਦੇ ਮਗਰ ਕੱਟਾ, ਇਹਦੇ ਕੱਟੀ
ਠੀਕ ਆ। ਇਹਦਾ ਆਪਾਂ ਨੂੰ ਭੁਲੇਖਾ ਲੱਗ ਗਿਆ ਸੀ ਸੱਜਣੋ, ਇਹਦੇ ਮਗਰ 3 ਨੰਬਰ ਝੋਟੀ ਦੇ ਕੱਟਾ। ਵੇਖ ਲਾ ਫੇਰ ਵੀ ਕੱਟੀ ਨਾ ਹੋਵੇ।
ਆ, ਇਹਦੇ ਕੱਟਾ ਕੱਟਾ
3 ਨੰਬਰ ਦੇ ਮਗਰ ਕੱਟਾ ਤੇ 4 ਨੰਬਰ ਦੇ ਮਗਰ ਆ ਗਈ ਕੱਟੀ।
ਇਹਦੇ ਮਗਰ ਕੱਟੀ ਆ।
ਹਾਂ,
12 ਕਿਲੋ ਦੁੱਧ ਜਿਸ ਤਰ੍ਹਾਂ ਮਰਜ਼ੀ ਕਿਸੇ ਦੀ ਤਸੱਲੀ ਕਰਕੇ ਖੜੇ।
12 ਕਿਲੋ, 6-6 ਕਿਲੋ ਡੰਗ ਦਾ।
ਹਾਂ ਹਾਂ, ਦੂਜਾ ਸੂਆ।
ਦੂਜਾ ਸੂਆ, ਇੱਕ ਰੰਗ ਵਧੀਆ ਕਾਲੀ ਹੈ ਨਾ।
ਕਿਤੇ ਚਵਾ ਕੁਲਦੀਪ ਸਿੰਘ ਦੋਹੀਂ ਚੰਗਾ ਫਾਟਾ ਪਾਉਂਦੀ ਮੈਂ
ਤੇ ਵੇਖਿਓ, ਤੁਰਦੀ ਨਹੀਂ ਮਾਰਦੀ,
ਨਾ।
ਕਰਦੀ ਆ ਹੈਗਾ ਹਾਂ, ਨਹੀਂ ਨਹੀਂ, ਹਾਂ, ਸਿਆਣੀ ਗੱਲ।
ਜਿਹੜਾ ਮਨੇ ਗੱਲ ਦੱਸ ਕੇ ਦੇਣੀ। ਹਾਂ,
ਸੱਜਣੋ, ਥੋੜਾ ਜਿਹਾ ਇੱਕ ਲੱਤ ਨੂੰ ਟੋਲਾ ਮਾਰਦੀ ਆ, ਉਹ ਤੁਸੀਂ ਵੀ ਵੇਖ ਲਈ ਆ ਵੀਡੀਓ 'ਚ ਤੇ ਅਸੀਂ ਵੀ ਵੇਖ ਲਈ।
ਉਹ ਕਢਾ ਦੇਵਾਂਗੇ।
ਹਾਂ, ਜੇ ਕੋਈ ਵੀਰ ਭੈਣ ਭਰਾ
ਜੇ ਕੋਈ ਸੌਦੇ ਹੋਏ ਦੇ ਵਿੱਚ 1000 ਰੁਪਇਆ ਦੇ ਛੱਡ ਦਾਂਗੇ ਆਪਾਂ, 1000 ਲੈਂਦਾ ਉਹ ਕੱਢਣ।
ਕੱਟ ਕੇ ਉਹ ਕਰ ਦਿੰਦੇ ਪਾਸੇ ਹੈ ਨਾ।
ਹਾਂ, ਮਿੰਟ ਇੱਕ ਲਾਉਂਦਾ ਉਹ।
ਠੀਕ ਆ।
ਹਾਂ ਹਾਂਜੀ ਹੈਗਾ।
ਇੱਥੇ ਹੈਗਾ ਬੰਦਾ। ਚੋਣ 100 ਦੀ ਪੂਰੀ ਬੰਬਲਾ, ਚੋਣ ਬੜੀ ਖਰੀ।
ਚੂਨ ਹਾਂ ਪੂਰੀ ਪੂਰੀ ਦੁੱਧ 12-13 ਕਿਲੋ।
ਰੇਟ ਇਹਦਾ,
ਰੇਟ ਇਹਦਾ 95।
ਮੁੱਲ ਇਹਦਾ ਵੀ 95,000।
ਹਾਂ,
ਤੇ ਆਹ ਝੋਟੀ ਦਾ ਕੀ?
ਇਹ ਪਹਿਲਾਂ ਆ ਗਈ ਕੁਲਦੀਪ ਸਿੰਘ।
ਪਹਿਲਾ ਸੂਆ ਸੂਈ ਆ।
ਹਾਂ,
ਕਿੰਨੇ ਦਿਨਾਂ ਦੀ ਸੂਈ, ਕਿੰਨਾ ਦੁੱਧ ਆ?
ਸੂਈ ਹੋਊ 8-10 ਦਿਨਾਂ ਦੀ ਵੀ,
ਠੀਕ ਆ, 8-10 ਦਿਨਾਂ ਦੀ ਸੂਈ, ਮਗਰ ਕੱਟਾ।
ਮਗਰ ਕੱਟਾ। ਚੋਣ ਇਹ ਵੀ 100 ਦੀ 100।
ਓਕੇ, ਕੱਦ ਵੱਡੇ ਦੀ, ਇੱਕ ਰੰਗ ਕਾਲੀ।
ਹਾਂ, ਕੱਦ ਵੱਡੇ ਦੀ, ਦੁੱਧ 11 ਕਿਲੋ 12 ਦੁੱਧ ਹੋ ਗਈ ਲਈ 11
ਕੱਢੀ ਬਾਹਰ ਨੂੰ। ਲੋ, ਪਹਿਲਾ ਸੂਆ 11 ਕਿਲੋ, 10 ਤੋਂ ਪਲੱਸ।
ਪਹਿਲਾਂ 10 ਤੋਂ ਪਲੱਸ।
ਠੀਕ ਆ। ਤੇ ਮਗਰ ਕੱਟਾ। ਵੇਖੋ ਸੱਜਣੋ, ਸੂਆ ਸੂਈ ਆ ਪਹਿਲਾ ਝੋਟੀ ਤੇ ਖਬਰਦਾਰ ਲੇਵੇ ਭਾਂਡੇ ਦੀ ਪੂਰੀ ਚੰਗੀ ਤੇ ਇੱਕ ਰੰਗ ਕਾਲੀ, ਸਾਫ ਸੁਥਰੀ ਝੋਟੀ। ਲੇਵੇ ਭਾਂਡੇ ਵੱਲੋਂ ਬੱਚੇ ਕੱਟੇ ਨੂੰ ਜਨਮ ਦਿੱਤਾ ਤੇ ਲੇਵਾ ਭਾਂਡਾ ਤੁਸੀਂ ਨੇੜ ਤੋਂ ਇੱਥੋਂ ਗੈਸ ਲਾਓ।
ਵੇਖੋ, ਹੈ ਨਾ? ਤੇ ਭਾਊ ਜੀ ਇਹਦਾ ਕੱਦ ਕੁੱਦ ਬੜਾ ਹੈ ਨਾ ਕੱਟੀ ਦਾ।
ਇਹਦਾ ਰੇਟ 95, 92 ਦੀ ਹਾਂ ਹੈ।
ਇਹਦੀ ਡਿਮਾਂਡ 95?
92 ਦੀ ਹਾਂ ਹੈ।
92,000 ਦੀ ਹਾਂ ਨਾ।
500 ਛੋੜੀ।
500 ਛੋੜੀ, ਮੇਲਾ ਲੁੱਟਣ ਵਾਲੀ ਗੱਲ।
ਹਾਂ।
ਨਹੀਂ ਠੀਕ ਆ, ਚੰਗੀ ਵੱਡੀ ਝੋਟੀ ਆ।
ਬਹੁਤ ਜ਼ਿਆਦਾ ਚੰਗੀ।
ਦੁੱਧ 12 ਕਿਲੋ ਦੇਈ ਜਾਊ ਖੁੱਲਾ।
12-13 ਕਿਲੋ ਦੇ ਜੂ।
ਹਾਂ, ਠੀਕ ਆ, ਓਕੇ।
ਚਾਰੂ ਬੜੀ।
ਤੇ ਹੋਰ ਕੋਈ ਹੁਣ ਸਿਨਾ ਪੱਤਰ ਵੀ ਕਾਹਲੀ ਨਾ ਕਰੋ।
ਬਸ ਇਹੋ ਭੈਣਾਂ ਭਰਾ ਆਣਗੇ ਆ ਵੀ ਆਣ ਕੇ ਤਸੱਲੀ ਕਰਕੇ ਖੜਿਆ ਕਰੋ।
ਹਾਂ ਹਾਂ, ਬਾਅਦ ਚ ਲਾਂਭੇ ਨਾ ਦਿਆ ਕਰੋ।
ਜਿਹਦਾ ਲੈ ਜਿਹਨੇ ਆਣ ਕੇ ਧਾਰਾਂ ਮਾਰ ਲਈਆਂ, ਆਪਣੀ ਗਰੰਟੀ ਕੋਈ ਨਹੀਂ, ਕਿਉਂਕਿ ਆਪਣਾ ਮਾਲ ਮੁੱਲ ਦਾ ਹੁੰਦਾ ਕੁਲਦੀਪ ਸਿੰਘ।
ਠੀਕ ਆ। ਆਹ ਕਿਹੜਾ ਯਾਰ ਘਰੇ ਤਿਆਰ ਕੀਤੀਆਂ।
ਆਪਣਾ ਕਿਹੜਾ ਘਰੇ ਤਿਆਰ ਕੀਤਾ।
ਹਾਂ ਵਾਕਿਆ ਹੀ ਹਨਾ।
ਹਾਂ,
ਤੇ ਧੰਨਵਾਦ ਸੱਜਣੋ।
ਇਹ ਕੁਲਦੀਪ ਸਿੰਘ ਲੋਕੀ ਦੇ ਇੱਕ ਲੈ ਕੇ ਤੇ ਆਂਦੇ ਆਪਾਂ 5-6 ਰੋਜ਼ ਲੈਣੀਆਂ, ਕਿੰਨੀਆਂ ਕੁ ਮਹੀਂ ਆਪਦੀ ਵੱਲੋਂ ਚੰਗੀ ਲੱਭ ਕੇ ਲਈਦੀ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਹਾਂ,
ਧੰਨਵਾਦ ਉਸ ਰੱਬ ਦਾ ਜਿਹੜਾ ਆਪਾਂ ਨੂੰ ਦੇਈ ਜਾਂਦਾ।
ਆਹੋ ਸਭ। ਹਾਂ,
ਬੜੀ ਸ਼ਾਨਦਾਰ ਝੋਟੀ ਭਾਊ ਫਿਰ ਘਰੇ ਰੱਖਣ ਨੂੰ ਆ ਹਨਾ।
ਬੜੀ ਬੜੀ ਜ਼ਿਆਦੀ।
ਜੇ ਨੀਲੀ ਦੇ ਟੌਪ ਦੇ ਬੱਚੇ ਲੈਣੇ ਆ ਹਨਾ ਬੂਰੇ, ਤੇ ਕਨੈਕਟ ਭਾਊ ਨਾਲ ਕਰ ਲਓ ਵਲਟੋਹੇ ਵਾਲੇ ਨਾਲ।
ਹਾਂ, ਬੂਰੇ।
ਧੰਨਵਾਦ ਸੱਜਣੋ, ਟਾਈਮ ਕੱਢ ਕੇ ਤੁਸੀਂ ਆਪਣਾ ਵੀਡੀਓ ਨੂੰ ਐਂਡ ਤੱਕ ਵੇਖਿਆ ਤੇ ਮਿਲਦੇ ਹਾਂ ਆਪਾਂ ਕੋਈ ਅੱਗੇ ਜਲਦ ਨਵੀਂ ਵੀਡੀਓ ਕਿਸੇ ਨਵੀਂ ਅਪਡੇਟ ਨਾਲ।